ਬੰਦਿਆਂ ਨੂੰ ਅਸੀਂ ਸਮਝਾ ਕੇ ਅੰਦਰ ਰੱਖ ਸਕਦੇ ਹਾਂ, ਕਿਸੇ ਨੂੰ ਜ਼ਬਰਦਸਤੀ ਅੰਦਰ ਨਹੀਂ ਰੱਖ ਸਕਦੇ। ਸਾਡਾ ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਕਾਉਂਸਲਰ ਰੱਖੇ ਹੋਏ ਆ। ਬੰਦੇ ਨੂੰ ਕਹਿੰਦੇ ਤੋੜ ਹੀ ਲੱਗ ਗਈ ਹੈ ਕਿਸੇ ਤਰੀਕੇ ਨਾਲ ਤੇ ਉਹ ਲੱਭਦਾ ਹੈ ਕੁਝ ਖਾਣ ਨੂੰ। ਉਸ ਟਾਈਮ ਤੇ ਕੀ ਕਰ ਰਿਹਾ, ਉਹਨੂੰ ਆਪ ਹੀ ਨਹੀਂ ਪਤਾ। ਅਸੀਂ ਉਹਨੂੰ ਜੇਲ੍ਹ ਥੋੜ੍ਹੀ ਰੱਖਿਆ ਹੋਇਆ ਵੀ ਉਹਨੂੰ ਕੋਈ ਸੰਗਲ ਲਾਇਆ, ਕੁਝ ਲਾਇਆ। ਦੇਖੋ, ਵੈਸੇ ਤਾਂ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕੁਝ ਹੋਇਆ ਹੈ, ਪਰ ਦੂਜਾ ਇਹ ਹੈ ਕਿ ਸਾਡਾ ਜਿਹੜਾ de addiction centre ਹੈ, ਇਹ ਸੈਂਟਰ ਸੈਲਫ ਵਿਲਿੰਗ ਲੋਕਾਂ ਲਈ ਹੈ, ਹੈ ਨਾ? ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਆ ਕੇ ਆਪਣਾ ਇਲਾਜ ਕਰਾਉਂਦਾ ਹੈ, ਉਹਦੇ ਪੂਰੇ ਧਿਆਨ ਰੱਖਿਆ ਜਾਂਦਾ ਹੈ। ਪਰ ਐਟ the same time ਬੰਦਿਆਂ ਨੂੰ ਅਸੀਂ ਸਮਝਾ ਕੇ ਅੰਦਰ ਰੱਖ ਸਕਦੇ ਹਾਂ, ਆਪਾਂ ਕਿਸੇ ਨੂੰ ਜ਼ਬਰਦਸਤੀ ਅੰਦਰ ਨਹੀਂ ਰੱਖ ਸਕਦੇ। ਜੇ ਕੋਈ ਆਪਦੀ ਇੱਛਾ ਨਾਲ ਜਾਣਾ ਵੀ ਚਾਹੁੰਦਾ ਹੈ, ਪ੍ਰੋਬੇਬਲੀ ਕਈ ਵਾਰੀ ਮਰੀਜ਼ ਨੂੰ ਲੱਗਦਾ ਕਿ ਮੈਂ ਜਾਣਾ ਚਾਹੁੰਦਾ, ਪਰ ਉਹ ਮਜਬੂਰ ਜਿਹਾ ਹੋ ਜਾਂਦਾ ਵੀ ਮੈਨੂੰ ਇੰਨੇ ਪਿਆਰ ਨਾਲ ਇਹ ਸਮਝਾ ਰਹੇ, ਇੰਨੇ ਪਿਆਰ ਨਾਲ ਰੱਖ ਰਹੇ ਹੈ, ਤੇ ਮੈਂ ਕਿਸੇ ਕੋਈ ਤਰ੍ਹਾਂ ਤਰੀਕਾ ਦਾ ਕੋਈ ਲੱਭਾਂ ਵੀ ਇਹਨਾਂ ਨੂੰ ਪਤਾ ਵੀ ਨਾ ਚੱਲੇ ਤੇ ਮੈਂ ਚੱਲ ਜਾਵਾਂ, ਹੈ ਨਾ?
ਮੈਡਮ, ਭੱਜਣ ਦਾ ਕਾਰਨ ਕੀ ਹੋ ਸਕਦਾ? ਜਿੱਦਾਂ ਕਈ ਨਸ਼ਾ ਛੁਡਾਊ ਸੈਂਟਰਾਂ ਤੋਂ ਦੇਖਿਆ ਜਾਂਦਾ ਕਿ ਥਰਡ ਡਿਗਰੀ ਕੀਤੀ ਜਾਂਦੀ ਹੈ ਜਾਂ ਇੱਦਾਂ ਤਾਂ ਨਹੀਂ ਹੁੰਦਾ?
ਇਹਦਾ ਜੇ ਪਤਾ ਕੀ ਕਾਰਨ ਹੈ? ਨਹੀਂ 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 ਨਹੀਂ, ਥਰਡ ਡਿਗਰੀ ਤਾਂ ਬਿਲਕੁਲ ਨਹੀਂ। ਉਹ ਸਾਡਾ ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਕਾਉਂਸਲਰ ਰੱਖੇ ਹੋਏ ਆ ਅੰਦਰ, ਸਾਰਾ ਖਾਣਾ ਪੀਣਾ ਫ੍ਰੀ ਹੁੰਦਾ ਹੈ। ਪਰ ਇੱਕ ਨਾ ਜਿਹੜਾ ਟ੍ਰਿਗਰਿੰਗ ਫੈਕਟਰ ਹੁੰਦਾ ਨਾ ਨਸ਼ੇ ਦਾ, ਵੀ ਜਦੋਂ ਬੰਦੇ ਨੂੰ ਕਹਿੰਦੇ ਤੋੜ ਹੀ ਲੱਗ ਗਈ ਹੈ ਕਿਸੇ ਤਰੀਕੇ ਨਾਲ ਤੇ ਉਹ ਲੱਭਦਾ ਹੈ ਕੁਝ ਖਾਣ ਨੂੰ, ਪ੍ਰੋਬੇਬਲੀ ਉਸ ਚੱਕਰ 'ਚ ਅਸੀਂ ਕਹਿ ਸਕਦੇ ਹਾਂ, ਅਦਰਵਾਈਜ਼ ਸਾਡੇ ਵੱਲੋਂ ਇਸ ਤਰ੍ਹਾਂ ਦਾ ਕੁਝ ਨਹੀਂ।
ਮੈਡਮ, ਜਿਹੜੇ ਉੱਤੇ ਗ੍ਰਿਲ ਆ, ਗ੍ਰਿਲ ਤੋਂ ਲੋਕ ਲੱਗਾ ਹੈ, ਯਾਨੀ ਕਿ ਇਹ ਲੋਕ ਖੋਲ ਕੇ ਜਾਣੀ ਕਿ ਗਏ ਜਾਂ ਤੋੜ ਕੇ?
ਨਹੀਂ, ਮੈਨੂੰ ਤਾਂ ਤੁਸੀਂ ਦੱਸ ਰਹੇ ਹੋ, ਟੁੱਟਣ ਦੀ ਮੇਰੀ ਤਾਂ ਇਨਫੋਰਮੇਸ਼ਨ 'ਚ ਕੁਝ ਨਹੀਂ ਹੈਗੀ।
ਨਹੀਂ, ਆਪ ਲੋਕ ਦੇਖੋ ਜੇ ਗ੍ਰਿਲ ਦੇ ਆਪਾਂ ਜਦੋਂ ਗ੍ਰਿਲ ਲੱਗੀ ਹੈ ਤਾਂ ਆਪ ਤੋਂ ਲੋਕ ਤਾਂ ਲੱਗੇ ਹੋਣਾ ਜਾਂ ਤਾਂ ਫਿਰ ਜੇ ਭੱਜੇ ਆ ਤਾਂ।
ਗ੍ਰਿਲ ਤਾਂ ਨਹੀਂ ਨਹੀਂ, ਗ੍ਰਿਲ ਤਾਂ ਇੱਦਾਂ ਹੈ ਨਾ ਕਿ ਅਸੀਂ ਇੱਥੇ ਫੈਮਲੀਜ਼ ਨਹੀਂ ਨਾਲ ਰੱਖਦੇ ਜ਼ਿਆਦਾ।
ਹਾਂ, ਹਾਂਜੀ, ਠੀਕ।
ਤੁਹਾਨੂੰ ਪਤਾ ਹੀ ਹੈ ਕਿ ਫੈਮਲੀਜ਼ ਨੂੰ ਫ੍ਰੀ ਕਰਨ ਲਈ ਇਹ de addiction centre ਖੋਲ੍ਹਿਆ।
ਹੂੰ।
ਨਾਰਮਲੀ ਕਿ ਮਰੀਜ਼ਾਂ ਨਾਲ ਇੱਕ ਬੰਦਾ ਹੋਣਾ ਚਾਹੀਦਾ ਘਰ ਦਾ। ਇਹਦੇ ਵਾਸਤੇ ਇਹ ਹੈ ਕਿ ਦੇਖੋ, ਜਿਹੜੇ ਬੰਦੇ ਨੇ ਨਸ਼ਾ ਕਰਨਾ ਨਾਰਮਲੀ ਆਪਣੀ ਸੈਂਸਿਸ 'ਚ ਨਹੀਂ ਹੈ, ਉਸ ਟਾਈਮ ਤੇ ਕੀ ਕਰ ਰਿਹਾ, ਉਹਨੂੰ ਆਪ ਹੀ ਨਹੀਂ ਪਤਾ।
ਮੈਡਮ, ਉਸ ਟਾਈਮ ਫਿਰ ਸਟਾਫ ਕਿੱਥੇ ਅਵੇਲੇਬਲ ਸੀਗਾ ਜੇ ਉਹ?
ਉਹ ਜਿਹੜਾ ਮਰੀਜ਼ ਹੈ, ਉਹਨੂੰ ਜਿੱਦਾਂ ਦੱਸਿਆ, ਉਹ ਫ੍ਰੀ ਹੈ ਨਾ ਘੁੰਮਣ ਫਿਰਨ ਵਾਸਤੇ। ਅਸੀਂ ਉਹਨੂੰ ਜੇਲ੍ਹ ਥੋੜ੍ਹੀ ਰੱਖਿਆ ਹੋਇਆ ਵੀ ਉਹਨੂੰ ਕੋਈ ਸੰਗਲ ਲਾਇਆ, ਕੁਛ ਲਾਇਆ। ਉਹਦੇ ਉੱਪਰ ਨੀਚੇ ਤਾਂ ਫਿਰ ਹੀ ਨਹੀਂ ਸਕਦਾ।
ਪਰ ਉੱਥੋਂ ਦੇ ਸਟਾਫ ਦਾ ਕਹਿਣਾ ਵਾ ਕਿ ਗਰਿੱਲ ਤੋੜ ਕੇ 9 ਵਿਅਕਤੀ ਜਿਹੜੇ ਇੱਥੋਂ ਭੱਜ ਚੁੱਕੇ ਆ।
ਜੀ, ਮੈਂ ਵੈਰੀਫਾਈ ਜੀ
ਬੜੀ ਮੰਦਭਾਗੀ ਘਟਨਾ ਵਾ, 9 ਦੇ 9 ਵਿਅਕਤੀ ਜਿਹੜੇ ਆ ਭੱਜ ਚੁੱਕੇ।
ਜੀ, ਮੈਂ ਵੈਰੀਫਾਈ ਕਰਾਂਗੀ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਮੈਂ ਬਿਲਕੁਲ ਪੁੱਛਾਂਗੀ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵਾ ਕਿ ਜੇ ਡਾਕਟਰ ਭੋਲੇ ਨੂੰ ਅਸੀਂ ਪੁੱਛਿਆ ਤੇ ਉਹ ਸਾਨੂੰ ਜਿਹੜਾ ਵਾ ਅਪਸ਼ਬਦ ਬੋਲਦਾ ਵਾ, ਮਾੜੀ।